ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਜਿਨੀ
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਵਲੌਗ ਸਪੋਰਟ ਕਰਿਓ ਦੱਬ ਕੇ। ਉਹ ਆਪਾਂ ਜਾ ਰਹੇ ਜੀ ਗਰਾਊਂਡ। ਲਓ ਜੀ, ਗਰਾਊਂਡ ਲਈ ਹੋ ਗਏ ਆਪਾਂ ਤਿਆਰ। ਸਾਡੇ ਪਿੰਡ ਦੀ ਗਰਾਊਂਡ ਹੈ ਜੀ। ਤੇ ਹੁਣ ਆਪਾਂ ਪਹਿਲਾਂ ਰਨਿੰਗ ਕਰਾਂਗੇ, 20 ਮਿੰਟ ਰਨਿੰਗ, ਸਪ੍ਰਿੰਟਾਂ ਤੇ ਬਹੁਤ ਕੁਝ ਕਰਾਂਗੇ। ਬੈਕ ਲਾਵਾਂਗੇ, ਸਪੀਡ ਵਰਕ ਕਰਾਂਗੇ। ਅੱਜ ਦਾ ਸਪੀਡ ਵਰਕ ਹੈ ਆਪਣਾ ਤੇ ਲੈਗ ਦੀ ਐਕਸਰਸਾਈਜ਼ ਆ। ਤੇ ਸਾਰੇ ਜਾਣੇ ਦੇਖਿਓ ਵਲੌਗ ਨੂੰ, ਖਿੱਚ ਕੇ ਸਪੋਰਟ ਕਰਿਓ ਤੇ ਧੰਨਵਾਦ। ਮਿਲਦੇ ਆ ਵਰਕਆਊਟ ਦੇ ਟਾਈਮ ਵਿੱਚ। ਕਿੱਦਾਂ ਕਿੱਦਾਂ, ਆ ਗਏ ਗਰਾਊਂਡ ਤੇ? ਚਲੋ ਫਿਰ ਲਾਈਏ ਮਿਹਨਤ। ਤੁਹਾਨੂੰ ਮੈਂ ਤਾਂ 5 ਵਜੇ ਸੱਦਿਆ ਸੀ, ਤਾਂ ਬਹੁਤ ਲੇਟ ਹੋ ਗਿਆ। ਉਹ ਭਰਾਵਾ।
ਭਾਈ 10, 10, 5, 10।
ਹੋਰ ਕਿਵੇਂ ਹੋ?
ਹਾਂਜੀ, ਹਾਂਜੀ ਭਾਈ।
ਚਲੋ ਆ ਜਾਓ ਫਿਰ।
ਆਇਓ।
ਸਤਿ ਸ਼੍ਰੀ ਅਕਾਲ ਜੀ। ਅੱਜ ਭਾਈ ਹੁਣੀ ਆਏ ਆ ਬਹੁਤ ਦੂਰੋਂ। ਕਿੱਥੋਂ ਆਏ ਭਾਜੀ? ਉੱਚੀ ਬੋਲਦੇ ਮਾੜਾ, ਕਿੱਥੋਂ ਆਏ ਭਾਜੀ?
ਮਜਾਰੀ ਤੋਂ।
ਤੇ ਅੱਜ ਭਾਈ ਨਾਲ ਵਰਕਆਊਟ ਕਰਾਂਗੇ। ਇੱਦਾਂ ਭਾਈ ਜਿਮ ਲਾਉਂਦਾ। ਚਲੋ ਦੇਖਦੇ ਆ। ਇੱਦਾਂ ਭਾਈ ਸਟਾਰਟ ਕਰਨੀ ਹੁਣ ਕਬੱਡੀ। ਤੇ ਭਾਈ ਆਪਾਂ ਪਹਿਲਾਂ ਰਨਿੰਗ ਕਰਾਂਗੇ, ਪਹਿਲਾਂ ਸਟ੍ਰੈਚਿੰਗ ਕਰ ਲਈਏ ਸਾਰੀ ਬਾਡੀ। ਇਹ ਹੈ ਜੀ ਲੈਗ ਦਾ ਵਰਕਆਊਟ। ਇਦਾਂ ਤੁਸੀਂ ਵਰਕਆਊਟ ਕਰਨਾ, ਇੱਕ ਲੱਤ ਪਿੱਛੇ ਇੱਕ ਲੱਤ ਅੱਗੇ। ਇਹਨਾਂ ਲੱਤਾਂ 'ਚ ਬੜੀ ਸਪੀਡ ਆਉਂਦੀ ਆ, ਖਿੱਚ ਕੇ ਰੱਖੋ ਕੰਮ ਨੂੰ। ਇਹ ਘੱਟੋ ਘੱਟ ਤਿੰਨ ਚਾਰ ਸੈੱਟ ਲਾਉਣੇ ਆ ਇਹਦੇ ਤੇ ਬਹੁਤ ਵਧੀਆ ਐਕਸਰਸਾਈਜ਼ ਆ ਤੇ ਲੱਤਾਂ ਤੇ ਪੱਟਾਂ 'ਚ ਪਾਵਰ ਆਉਂਦੀ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 13, ਹਾਂ, 15, 16, 17, 18, 19, 20, ਸ਼ਾਬਾਸ਼, 21, 22, 23, 24, 25, 26, 27, 28, 29, 30, ਇੱਕ, ਦੋ, ਤਿੰਨ, ਚਾਰ, ਪੰਜ।
ਚੱਲ, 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 15 ਇੱਕ, ਦੋ, ਤਿੰਨ, ਚਾਰ, ਪੰਜ, ਛੇ, ਮੈਨੂੰ ਗਿਣਤੀ ਭੁੱਲ ਜਾਂਦੀ, ਸੱਤ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ। ਗਿਣਤੀ ਭੁੱਲ ਜਾਂਦੀ ਮੈਨੂੰ, ਲਾਈ ਚੱਲ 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 ਚੱਲ। ਇੱਕ, ਦੋ, ਤਿੰਨ, ਚਾਰ, ਚੱਲ ਚੱਲ, ਨਹੀਂ ਨਹੀਂ, ਪੈ ਪੈ ਪੈ, 50 ਲਾਉਣੇ ਆ ਪੂਰੇ।
ਹੱਥ ਕਰ ਭਾਜੀ।
ਚੱਲ ਚੱਲ, ਛੇ ਰਹਿ, ਚੱਲ ਚੱਲ, ਸ਼ਾਬਾਸ਼ ਸ਼ਾਬਾਸ਼, ਪਿੱਛੇ ਤੇਰੇ ਮੈਂ ਵੀ ਲਾਉਣੇ ਆ। ਚੱਲ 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 ਚੱਲ।
ਬਸ ਕਰ ਭਾਜੀ, ਨਹੀਂ ਲੱਗਣਾ, ਨਹੀਂ ਲੱਗਣਾ, ਲੱਗ ਜਾ।
ਚਲੋ ਜੀ, ਹੁਣ ਮੇਰੀ ਵਾਰੀ ਆ। ਮੈਂ ਆਪ 25 ਲਾਉਣਾ।
ਹਜੇ ਕਿੱਥੇ ਲਾ ਰਿਹਾ? ਉਹ ਤਾਂ ਛਾਤੀ ਪੰਪ ਹੁੰਦੀ ਹੈ ਨਾ ਡੰਡ ਨਾਲ, ਆਪਾਂ ਡੰਡ ਲਾਏ ਨਹੀਂ ਨਾ ਕਦੇ।
ਇੱਦਾਂ ਹੀ ਤੁਰ ਕੇ ਛਪਾਟਾਂ ਮਾਰਨਾ ਤੁਹਾਡੇ ਪੱਟਾਂ 'ਚ ਪਾਵਰ, ਤੁਹਾਡੇ ਬਾਹਾਂ 'ਚ ਪਾਵਰ ਆਊਗੀ। ਤੁਰ ਕੇ ਛਪਾਟਾਂ ਮਾਰਨ ਨਾਲ ਤੁਹਾਡਾ ਸਾਹ ਵੀ ਪੱਕਦਾ ਆ ਅਤੇ ਲੱਤਾਂ 'ਚ ਪਾਵਰ ਵੀ ਬਹੁਤ ਆਉਂਦੀ ਆ ਅਤੇ ਕਬੱਡੀ ਪਾਉਣੀ ਵੀ ਸੌਖੀ ਹੁੰਦੀ ਆ ਅਤੇ ਮੋਢਿਆਂ।
ਡੱਡੂ ਛੜੱਪੇ ਲਾਵਾਂਗੇ ਹੁਣ, ਡੱਡੂ ਛੜੱਪੇ।
ਸਭ ਤੋਂ ਵਧੀਆ ਡਾਈਟ ਦਲੀਆ, ਮਿਹਨਤ ਤੋਂ ਬਾਅਦ ਖਾਓ ਤੇ ਤਕੜੇ ਹੋ ਜਾਓ, ਲੋਹਾ ਬਣਾਓ ਸਰੀਰ, ਖਿੱਚ ਕੇ ਰੱਖੋ ਕੰਮ ਨੂੰ, ਮਿਹਨਤ ਵੀ ਲਾਓ। ਦਲੀਆ ਬਹੁਤ ਜ਼ਿਆਦਾ ਸਵਾਦ ਬਣਾਇਆ ਆਪਣੀ ਮਾਂ ਦਾ ਹੱਥ ਦਾ ਦਲੀਆ। ਆਹਾ, ਮਾਂ ਦੀ ਹਰ ਚੀਜ਼ ਵਧੀਆ ਲੱਗਦੀ ਹੈ, ਜੋ ਮਰਜ਼ੀ ਖਾ ਲਓ, ਜੋ ਮਰਜ਼ੀ ਬਣਾ ਲਵੇ ਮੰਮੀ, ਉਹਦਾ ਸਵਾਦ ਹੀ ਲੱਗਦਾ। ਵਾਹ। ਆਪਣੀ ਪੇਟ ਪੂਜਾ ਤਾਂ ਹੋ ਗਈ, ਹੁਣ ਇਹਨਾਂ ਦੇ ਵੀ ਜ਼ਰੂਰੀ ਆ। ਇਹ ਆਪਾਂ ਦੋ ਰੱਖੇ ਆ, ਟਾਈਮ ਪਾਸ ਘਰ ਨਹੀਂ ਹੁੰਦਾ ਤਾਂ ਆਪਾਂ ਇਹਨਾਂ ਦਾ ਵੀ ਕਰ ਲਈਦਾ। ਤੇ ਕਿੱਦਾਂ ਦੇਖਦੀ ਹੈ, ਕਿੰਨੇ ਪਿਆਰ ਨਾਲ ਦੇਖਦੀ ਹੈ। ਕੀ ਆ ਲੱਗਦਾ ਪੱਠੇ ਪਾਏ ਨਹੀਂ ਤੈਨੂੰ ਘਰਦਿਆਂ ਨੇ, ਅੱਜ ਮੈਨੂੰ ਵੀ ਪਾਉਣੇ ਪੈਣੇ ਆ। ਪੱਠੇ ਦਿੱਤੇ ਆਪਾਂ ਪਾ, ਤੇ ਹਰਾ ਘੱਟ ਸੀ ਤੇ ਹੁਣ ਹਰਾ ਥੋੜ੍ਹਾ ਘੱਟ ਆ, ਇਸ ਲਈ ਆਪਾਂ ਥੋੜ੍ਹੀ ਤੂੜੀ ਰਲਾਈ ਜ਼ਿਆਦਾ। ਕਿੰਨੇ ਚਾਅ ਨਾਲ ਖਾਂਦੇ ਪਏ ਆ। ਇਹਨਾਂ ਦੀ ਡਾਈਟ ਦਾ ਵੀ ਆਪਾਂ ਧਿਆਨ ਰੱਖੀਦਾ ਹੈ। ਥੋੜ੍ਹੇ ਜਿਹੇ ਕਮਜ਼ੋਰ ਆ ਹਜੇ, ਪੱਠੇ ਘੱਟ ਪੈਂਦੇ ਆ, ਗਰਮੀ ਕਰਕੇ ਪੱਠੇ ਥੋੜ੍ਹੇ ਘੱਟ ਆ। ਕੋਈ ਨਹੀਂ, ਕਰ ਦਾਂਗੇ ਤਕੜੇ ਇਹਨਾਂ ਨੂੰ ਵੀ, ਇਹਨਾਂ ਦੀ ਵੀ ਮਿਹਨਤ ਕਰਾਉਂਦੇ ਆ। ਖਾ ਲਓ, ਖਾ ਲਓ ਰੱਜ ਕੇ, ਤੁਸੀਂ ਦੁੱਧ ਦੇਣਾ ਫਿਰ ਮੈਨੂੰ।